ਇਹ ਸੀਗਾ ਜੀ, ਇੱਕ, ਅ, ਮੇਰੀ ਫੈਕਟਰੀ ਲੱਗ ਰਹੀ ਹੈ ਫਰੀਦਕੋਟ 'ਚ, ਤੇ ਮੈਂ ਉਹਦੇ ਉਹਦੇ ਸਿਲਸਿਲੇ 'ਚ ਸਵੇਰੇ ਜਾਂਦਾ ਹੀ ਹੁੰਦਾ ਵੀ ਮਿਸਤਰੀ ਵਗੈਰਾ ਲੱਗੇ ਹੋਏ ਆ ਕੰਮ ਤੇ, ਤੇ ਸਾਰਾ ਆਪਦਾ ਚੈੱਕਅਪ ਚੈੱਕ ਵਗੈਰਾ ਕਰਨਾ ਸੀ ਸਾਰਾ।
ਜੀ। ਜੀ।
ਤੇ ਮੈਂ ਸਵੇਰੇ ਪੰਜ ਵਜੇ ਉੱਠਿਆ ਤੇ ਜਦੋਂ ਮੇਰਾ ਸ਼ਟਰ ਮੈਂ ਓਪਨ ਕੀਤਾ, ਮਤਲਬ ਰਿਮੋਟ ਬੇਸਡ ਹੈ, ਤੇ ਜਿਵੇਂ ਰੋਲ ਹੋ ਰਿਹਾ ਸੀਗਾ, ਇਹਨੂੰ ਚਾਰ ਲੋਕ ਆ ਕੇ ਗੇਟ ਤੇ ਮੇਰੇ ਖੜ੍ਹ ਗਏ, ਹਥਿਆਰ ਉਹਨਾਂ ਦੇ ਕੋਲੇ ਸੀਗੇ। ਤੇ ਮੈਂ ਹਜੇ ਬਾਹਰ ਨਿਕਲਦਾ ਉਸ ਤੋਂ ਪਹਿਲਾਂ ਹੀ ਪੀਸੀਆਰ ਦੇ ਮੁਲਾਜ਼ਮ ਆਪਣੇ ਦੋ ਆ ਗਏ ਤੇ ਉਹਨਾਂ ਨੇ ਉਹਨਾਂ ਨੂੰ ਕੁਝ ਕੁਐਸਚਨ ਕੀਤਾ ਤੇ ਉਹ ਭੱਜ ਗਏ।
ਪੀਸੀਆਰ ਕੁਦਰਤੀ ਆਈ ਸੀ ਉੱਥੇ?
ਪੀਸੀਆਰ ਆਪਦੇ ਰਾਊਂਡ ਤੇ ਸੀ।
ਰੋਡ ਤੇ ਸੀਗੇ।
ਹਾਂ, ਬਿਲਕੁਲ।
ਕੀ ਲੱਗਦਾ ਫਿਰ ਤੁਹਾਨੂੰ ਉਸੇ ਨਾਲ ਬਚਤ ਹੋਈ ਹੈ?
ਬਿਲਕੁਲ ਜੀ, ਉਸੇ ਨਾਲ ਹੀ ਬਚਤ ਹੋਈ ਹੈ, ਹੋਰ ਤਾਂ ਕੋਈ ਸੀਗਾ ਨਹੀਂ ਇਹ 'ਚ।
ਇਹਦੇ ਵਿੱਚ ਕੋਈ ਤੁਹਾਨੂੰ ਕੋਈ ਪਹਿਲਾਂ ਕੋਈ ਧਮਕੀ ਵਗੈਰਾ ਜਾਂ ਕੋਈ ਹੋਰ ਗੱਲਬਾਤ?
ਨਹੀਂ, ਧਮਕੀ ਵਗੈਰਾ ਕੁਝ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਜੀ।
ਤੁਹਾਨੂੰ ਕਿਸੇ ਤੇ ਸ਼ੱਕ?
ਨਹੀਂ, ਕੋਈ ਸ਼ੱਕ ਨਹੀਂ ਜੀ।
ਕਿਹੜਾ ਬਾਈਕ ਸੀ ਉਹਨਾਂ ਕੋਲ?
ਸੀਡੀ ਡੀਲਕਸ ਸੀ, ਕਾਫੀ ਪੁਰਾਣਾ ਜਿਹਾ, ਨੰਬਰ ਪਲੇਟ ਉਹਦੀ ਟੁੱਟੀ ਹੋਈ ਸੀਗੀ।
ਤੇ ਹਜੇ ਤੁਹਾਡੇ ਅੰਦਰ ਦਾਖਲ ਨਹੀਂ ਹੋਏ ਸੀ ਇਹ?
ਨਹੀਂ, ਦਾਖਲ ਅਜੇ ਗੇਟ ਤੇ ਖੜ੍ਹੇ ਸੀ, ਸ਼ਟਰ ਅਜੇ ਅੱਧਾ ਵੀ ਖੁੱਲ੍ਹਿਆ ਸੀਗਾ, ਮਤਲਬ ਖੁੱਲ੍ਹ ਰਿਹਾ ਸੀਗਾ ਵੀ ਹਜੇ ਆ ਕੇ ਖੜ੍ਹੇ ਸੀ।
ਜੀ।
ਇਸ ਤੋਂ ਪਹਿਲਾਂ ਹੀ ਮੈਂ ਕਿਤੇ ਬਾਹਰ ਨਿਕਲਦਾ, ਉਸ ਤੋਂ ਪਹਿਲਾਂ ਹੀ ਪੁਲਿਸ ਵਾਲੇ ਆ ਗਏ।
ਤੇ ਇਹ ਫਿਰ ਉਹ ਬਾਈਕ ਆਪਦੀ ਨਾਲ ਲੈ ਕੇ ਗਏ ਕੀ?
ਹਾਂ, ਉਹ ਪੁਲਿਸ ਮੁਲਾਜ਼ਮ ਬ- ਬਾਈਕ ਆਪਦੇ ਨਾਲ ਲੈ ਗਏ ਸੀ।
ਉਹ ਉਹ ਛੱਡ ਕੇ ਬਾਈਕ ਆਪਦੀ ਉੱਥੇ ਉਹ?
ਹਾਂ, ਉਹ ਬਾਈਕ ਛੱਡ ਕੇ ਭੱਜ ਗਿਆ ਨਾ ਇੱਕੋ ਦਮ, ਜਦੋਂ ਪੁਲਿਸ ਨੇ ਵੇਖਿਆ, ਆਰਮਡ ਸੀਗੇ ਪੁਲਿਸ ਵਾਲੇ, ਤੇ ਉਹਨਾਂ ਨੂੰ ਵੇਖ ਕੇ ਉਹ ਡਰ ਗਏ ਤੇ ਉਹ ਆਪਦਾ ਇੱਧਰ ਉੱਧਰ ਭੱਜ ਗਏ ਸਾਰੇ।
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਹੁਣ ਫਿਲਹਾਲ ਤੁਹਾਨੂੰ ਪੁਲਿਸ ਨੇ ਕੀ ਭਰੋਸਾ ਦਿੱਤਾ?
ਪੁਲਿਸ ਨੇ ਭਰੋਸਾ ਦਿੱਤਾ ਜੀ ਕਿ ਬੰਦੇ ਜਲਦ ਤੋਂ ਜਲਦ ਕਾਬੂ ਕੀਤੇ ਜਾਣਗੇ ਤੇ ਆਪਦਾ ਇੱਕ ਦੇਖੋ ਆਪਦੇ ਲੈਵਲ ਤੇ ਆਪਦੀ ਪ੍ਰੋਟੈਕਸ਼ਨ ਆਪ ਵੀ ਕਰਨ ਨੂੰ ਕਿਹਾ ਹੈ, ਤੇ ਬਾਕੀ ਉਹ ਕਹਿ ਰਹੇ ਵੀ ਪੁਲਿਸ ਪ੍ਰੋਪਰ ਰਾਊਂਡ ਦਊਗੀ।
ਹੂੰ।
ਦੇਖੋ, ਪੁਲਿਸ ਨੇ ਤਾਂ ਹੈਲਪ ਉਸ ਦਿਨ ਵੀ ਕੀਤੀ ਹੈ।
ਉਹਨਾਂ ਚੋਂ ਪਛਾਣੇ ਬੰਦੇ, ਤੁਸੀਂ ਜਾਣਦੇ ਹੋ ਕਿਸੇ ਨੂੰ?
ਨਹੀਂ, ਮੈਂ ਕਿਸੇ ਨੂੰ ਨਹੀਂ ਜਾਣਦਾ ਜੀ। ਪੁਲਿਸ
ਕੋਈ ਸਾਡੇ ਸੁਣਨ ਚ ਆਇਆ ਕੋਈ ਚਾਹ ਵਾਲਾ ਮੁੰਡਾ ਸੀਗਾ ਵਿੱਚੋਂ।
ਮੈਂ ਕੋਈ ਫੇਸ ਦੇਖੇ ਨਹੀਂ, ਨਾ ਮੈਨੂੰ ਕੋਈ ਫੈਮਿਲੀਅਰ ਸੀਗੇ।
ਇਹਦੇ ਚ ਫੜਿਆ ਮੁੰਡਾ ਕੋਈ?
ਨਹੀਂ, ਹਜੇ ਤੱਕ ਤਾਂ ਨਹੀਂ ਕੋਈ, ਬਾਕੀ ਪੁਲਿਸ ਆਪਦੀ ਕਰ ਰਹੀ ਹੈ।
ਇਸ ਮਾਮਲੇ ਦੀ ਜਾਂਚ ਕਰ ਰਹੀ ਪੁਲਿਸ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ, ਆਓ ਤੁਸੀਂ ਉਹ ਵੀ ਸੁਣੋ।
ਮੈਂ ਜਿਹੜੇ ਜਿਹੜੀ ਜਗ੍ਹਾ ਤੇ ਆਪਾਂ ਖੜੇ ਉਹੀ ਜਗ੍ਹਾ ਤੇ ਖੜੇ ਆ। ਇਹਨੂੰ ਸੱਟਾ ਬਾਜ਼ਾਰ ਕਹਿੰਦੇ ਜੀ। ਤਾਂ ਇਹ ਭਾਈ ਸਾਹਿਬ ਆਪਣੇ ਕੰਮ ਤੇ ਜਾ ਰਹੇ ਸੀਗੇ ਤੇ ਇਹਨਾਂ ਨੇ ਆਪਣਾ ਜਿੱਦਾਂ ਹੀ ਸ਼ਟਰ ਖੋਲ੍ਹਿਆ ਤਾਂ ਇੰਨੇ ਨੂੰ ਕੀ ਹੋਇਆ ਵੀ ਕੁਛ ਬੰਦੇ ਜਿਹੜੇ ਪਹਿਲੇ ਹੀ ਖੜੇ ਸੀਗੇ, ਉਹ ਪੀਸੀਆਰ ਆਪਣਾ ਕੰਮ ਕਰਦੀ ਕਰਦੀ ਰੂਟੀਨ 'ਚ ਇੱਧਰ ਨੂੰ ਜਦੋਂ ਆ ਰਹੀ ਆਈ, ਉਹਨਾਂ ਨੇ ਦੇਖਿਆ ਵੀ ਕਿਉਂ ਕੌਣ ਬੰਦੇ ਸ਼ੱਕੀ ਜਿਹੇ ਲੱਗੇ ਉਹਨਾਂ ਨੂੰ, ਉਹਨਾਂ ਨੇ ਮਤਲਬ ਉਹਨਾਂ ਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਦੇਖਣ 'ਚ ਤਾਂ ਉਹ ਇੱਦਾਂ ਰੂਟੀਨ 'ਚ ਜਿਵੇਂ ਆਪਾਂ ਕਿਸੇ ਨੂੰ ਪੁੱਛ ਗਿੱਛ ਕਰਦੇ ਵੀ ਤੁਸੀਂ ਇੱਥੇ ਕਿਵੇਂ ਖੜੇ ਹੋ, ਤਾਂ ਉਹ ਉਹ ਖੁਦ ਹੀ ਭੱਜ ਪਏ ਅੱਗੇ, ਮਤਲਬ ਕਿ ਤਾਂ ਜਿਹਦੇ ਤੋਂ ਮਤਲਬ ਇਹ ਚੀਜ਼ ਲੱਗਦੀ ਹੈ ਵੀ ਕੋਈ ਉਹ ਕੋਈ ਮਾੜੀ ਬੁਰੀ ਨੀਤ ਨਾਲ ਆਏ ਸੀਗੇ। ਅਸੀਂ ਹੁਣ ਉਹ- ਉਹਨਾਂ ਦੀ ਤਲਾਸ਼ ਕਰ ਰਹੇ ਹਾਂ, ਇਹਨਾਂ ਨੂੰ ਜਲਦੀ ਪਕੜ ਲਾਂਗੇ। ਚਾਰ ਜਣੇ ਜੀ। ਨੇਚਰਲੀ ਜਦੋਂ ਕਿਸੇ ਚੀਜ਼ ਨਾਲ ਲਾਲਚ ਇਨਵੋਲਵ ਹੋ ਜਾਂਦਾ ਜੀ, ਤੇ ਇਹ ਚੀਜ਼ਾਂ ਫਿਰ ਉਹ ਕਰਦੇ ਹੈਗੇ ਆ। ਤਾਂ ਰਲ ਮਿਲ ਕੇ ਆਪਾਂ ਅ, ਸਾਰੇ ਇਕੱਠੇ ਹੀ ਹੋਣਾ। ਦੇਖੋ, ਤਾਂ ਇਹਨਾਂ ਸਾਰੇ ਬੰਦਿਆਂ ਨੂੰ ਨੱਥ ਪਾਵਾਂਗੇ ਜੀ, ਜਦੋਂ ਅਸੀਂ ਇਕੱਠੇ ਹਾਂ ਕੋਈ।
ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ, Get ex love back in your life। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਖੋਇਆ ਪਿਆਰ ਵਾਪਸ ਪਾਉਣਾ, ਪ੍ਰੇਮ ਵਿਆਹ ਲਈ ਮਾਤਾ ਪਿਤਾ ਨੂੰ ਮਨਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਜਾਂ ਹੋਵੇ ਲੋਟੋ ਮੈਕਸ। ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਸੰਪਰਕ ਕਰੋ, ਮੈਂ ਤੁਹਾਨੂੰ ਖੂਨ ਦੇ ਹੰਝੂ ਨਹੀਂ ਰੋਣ ਦੇਵਾਂਗਾ।
ਨਮਸਕਾਰ। ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ ਸੰਪਰਕ।